ਖਡੂਰ ਸਾਹਿਬ ਵਾਲਿਓ ਜਤਾ ਕੇ ਭੇਜ ਦੋ, ਇੱਕ ਵਾਰੀ ਜ਼ੋਰ ਪੂਰਾ ਲਾ ਕੇ ਭੇਜ ਦੋ। ਖੁਦ ਉੱਤੇ ਤੁਹਾਨੂੰ ਫੇਰ ਮਾਣ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ। ਕੌਮ ਦੇ ਜੋ ਮਸਲੇ ਨਿਬੇੜੇ ਜਾਣਗੇ, ਦੋਗਲੇ ਨਾ ਮੁੜ ਕੇ ਸਹੇੜੇ ਜਾਣਗੇ। ਕੌਮ ਦੇ ਜੋ ਮਸਲੇ ਨਿਬੇੜੇ ਜਾਣਗੇ, ਦੋਗਲੇ ਨਾ ਮੁੜ ਕੇ ਸਹੇੜੇ ਜਾਣਗੇ। 27 ਵਿੱਚ ਸੀਐਮ ਐਲਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ। ਅੱਖ ਵਿੱਚ ਅੱਖ ਫੇਰ ਪਾਉਣ ਵਾਲੇ ਨੂੰ, ਐਨਐਸਏ ਅਹੁਦਿਆਂ ਤੇ ਲਾਉਣ ਵਾਲੇ ਨੂੰ, ਜ਼ਮਾਨਤਾਂ ਜ਼ਬਤ ਸਨਮਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ। ਸਾਰਾ ਹੀ ਪੰਜਾਬ ਪੁਕਾਰੇ ਖਾਲਸਾ, ਲੱਖੀ ਫੇਰ ਬਣੂ ਸਰਕਾਰੇ ਖਾਲਸਾ। ਬਾਜ ਗੁਰੂ ਵਾਲਾ ਕੌਮ ਦਾ ਨਿਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਵਾਲਿਓ ਜਤਾ ਕੇ ਭੇਜ ਦੋ, ਇੱਕ ਵਾਰੀ ਜ਼ੋਰ ਪੂਰਾ ਲਾ ਕੇ ਭੇਜ ਦੋ। ਖੁਦ ਉੱਤੇ ਤੁਹਾਨੂੰ ਫੇਰ ਮਾਣ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ। ਕੌਮ ਦੇ ਜੋ ਮਸਲੇ ਨਿਬੇੜੇ ਜਾਣਗੇ, ਦੋਗਲੇ ਨਾ ਮੁੜ ਕੇ ਸਹੇੜੇ ਜਾਣਗੇ। ਕੌਮ ਦੇ ਜੋ ਮਸਲੇ ਨਿਬੇੜੇ ਜਾਣਗੇ, ਦੋਗਲੇ ਨਾ ਮੁੜ ਕੇ ਸਹੇੜੇ ਜਾਣਗੇ। 27 ਵਿੱਚ ਸੀਐਮ ਐਲਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ, ਲੋਕ ਸਭਾ ਦੀ ਏ ਭਾਊ ਸ਼ਾਨ ਹੋਊਗਾ।
ਅੱਖ ਵਿੱਚ ਅੱਖ ਫੇਰ ਪਾਉਣ ਵਾਲੇ ਨੂੰ, NSA ਅਹੁਦਿਆਂ ਤੇ ਲਾਉਣ ਵਾਲੇ ਨੂੰ, ਜ਼ਮਾਨਤਾਂ ਜ਼ਬਤ ਸਨਮਾਨ ਹੋਊਗਾ। ਲੋਕ ਸਭਾ ਦੀ ਇਹ ਪਾਊ ਸ਼ਾਨ ਹੋਊਗਾ, ਲੋਕ ਸਭਾ ਦੀ ਇਹ ਪਾਊ ਸ਼ਾਨ ਹੋਊਗਾ। ਸਾਰਾ ਹੀ ਪੰਜਾਬ ਪੁਕਾਰੇ ਖਾਲਸਾ, ਲੱਖੀ ਫੇਰ ਬਣੂ ਸਰਕਾਰੇ ਖਾਲਸਾ। ਬਾਜ ਗੁਰੂ ਵਾਲਾ ਕੌਮ ਦਾ ਨਿਸ਼ਾਨ ਹੋਊਗਾ, ਲੋਕ ਸਭਾ ਦੀ ਇਹ ਪਾਊ ਸ਼ਾਨ ਹੋਊਗਾ, ਲੋਕ ਸਭਾ ਦੀ ਇਹ ਪਾਊ ਸ਼ਾਨ ਹੋਊਗਾ, ਲੋਕ ਸਭਾ ਦੀ ਇਹ ਪਾਊ ਸ਼ਾਨ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।